ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਐਪ ਦੀ ਜਾਣਕਾਰੀ ਦੇਵਾਂਗੇ ਜਿਹਦੇ ਰਾਹੀਂ ਤੁਸੀਂ ਆਪਣਾ ਰੀਚਾਰਜ ਕਰ ਸਕਦੇ ਹੋ। ਰੀਚਾਰਜ ਹੁਣ ਤੁਸੀਂ ਕਹੋਗੇ ਕਿ ਅਸੀਂ Google Pay, PhonePe ਜਾਂ Paytm ਤੋਂ ਕਰਦੇ ਹਾਂ, ਪਰ ਉਹਦੇ ਵਿੱਚ ਆਪਾਂ ਨੂੰ ਐਕਸਟਰਾ ਚਾਰਜਸ ਦੇਣਾ ਪੈਂਦਾ ਗਾ। ਜਿਵੇਂ ਹੁਣ ਆਪਾਂ 299 ਵਾਲਾ ਰੀਚਾਰਜ ਕਰਦੇ ਹੁੰਦੇ ਆ ਤਾਂ ਆਪਾਂ ਨੂੰ 1-2 ਰੁਪਏ ਵੱਧ ਦੇਣੇ ਪੈਂਦੇ ਆ, Paytm ਤੇ ਲਾ ਲਓ ਜਾਂ ਫਿਰ Google Pay ਤੇ ਲਾ ਲਓ, ਠੀਕ ਹੈ ਜੀ। ਤੇ ਆਪਾਂ ਹੁਣ ਤੁਹਾਨੂੰ ਇੱਕ ਇਸ ਤਰ੍ਹਾਂ ਦਾ ਐਪ ਦੱਸਾਂਗੇ ਜਿਹਦੇ ਵਿੱਚ ਤੁਸੀਂ ਰੀਚਾਰਜ ਵੀ ਕਰ ਸਕੋਗੇ ਤੇ ਨਾਲ ਤੁਹਾਨੂੰ ਕੋਈ ਐਕਸਟਰਾ ਵਾਧੂ ਪੈਸੇ ਦੇਣ ਦੀ ਲੋੜ ਨਹੀਂ। ਉਹਦੇ ਵਿੱਚ ਤੁਹਾਨੂੰ ਜੇਕਰ 299 ਰੁਪਈਆ ਦਾ ਰੀਚਾਰਜ ਕਰਦੇ ਹੋ ਤੁਸੀਂ ਤਾਂ ਤੁਹਾਨੂੰ 3-4 ਰੁਪਏ ਹੋਰ ਉੱਤੇ ਆਉਣਗੇ, ਠੀਕ ਹੈ ਜੀ। ਤੁਹਾਡੇ 3-4 ਰੁਪਈਆਂ ਦਾ ਫਾਇਦਾ ਹੋਊਗਾ ਤੇ ਨਾ ਹੀ ਆਪਾਂ ਨੂੰ ਕਿਸੇ ਨੂੰ 10 ਰੁਪਏ ਵੱਧ ਐਕਸਟਰਾ ਦੇਣ ਦੀ ਜ਼ਰੂਰਤ ਹੈ, ਕਿਉਂਕਿ ਦੁਕਾਨਦਾਰ ਜਿਹੜੇ ਹੁੰਦੇ ਆ ਉਹ 10 ਰੁਪਏ ਐਕਸਟਰਾ ਲੈ ਲੈਂਦੇ ਆ ਕਈ ਵਾਰੀ, ਤਾਂ ਉਹ ਵੀ ਤੁਹਾਡੀ ਬਚਤ ਹੋ ਜੂਗੀ ਉਹ 10 ਰੁਪਈਆਂ ਦੀ, ਠੀਕ ਹੈ ਜੀ। ਸੋ ਆਜੋ ਆਪਾਂ ਗੱਲ ਕਰਦੇ ਹਾਂ ਉਹ ਐਪ ਦੀ, ਤੇ ਉਹ ਐਪ ਕਿਹੜਾ ਹੈਗਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਇੱਥੇ ਸਰਚ ਕਰੋਗੇ ਜੀ ਰੀਚਾਰਜ ਪੇ, ਰੀਚਾਰਜ ਪੇ। ਇਸ ਤੋਂ ਬਾਅਦ ਕੀ ਕਰਨਾ, ਆਪਣੇ ਅੱਗੇ ਕਾਫੀ ਸਾਰੇ ਜਿਹੜੇ ਐਪ ਆ ਜੀ ਉਹ ਓਪਨ ਹੋ ਚੁੱਕੇ ਆ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਐਪ ਆ ਇਹਦਾ ਆਈਕਨ ਤੁਸੀਂ ਦੇਖ ਲਓ ਵੀ ਇਦਾਂ ਦਾ ਇਹ ਫਿੱਕਾ ਸਰਦਈਆ ਫਿਰੋਜ਼ੀ ਕਲਰ ਦਾ, ਤੇ ਇਹ ਮੇਰੇ ਕੋਲੇ ਪਹਿਲੇ ਇੰਸਟਾਲ ਹੈਗਾ ਤਾਂ ਮੈਂ ਇਹਨੂੰ ਓਪਨ ਕਰ ਲੈਣਾ, ਠੀਕ ਆ ਜੀ। ਬਹੁਤ ਹੀ ਵਧੀਆ ਐਪ ਆ। ਹੁਣ ਦੇਖੋ, ਇਹਦੇ ਵਿੱਚ ਆਪਾਂ ਨੂੰ ਸਾਰਾ ਮਾਰਜਨ ਦਿੱਤਾ ਹੋਇਆ ਕਿ ਜੇ ਆਪਾਂ ਏਅਰਟੈਲ ਦਾ ਰੀਚਾਰਜ ਕਰਦੇ ਹਾਂ ਤਾਂ ਆਪਾਂ ਨੂੰ 1 ਰੁਪਈਆ 50 ਪੈਸੇ ਆਉਂਦੇ ਨੇ, ਜੀਓ ਦੇ ਤੇ ਵੀ ਇਦਾਂ ਹੀ ਆਉਂਦੇ ਆ, BI ਦੇ ਵੀ 3 ਰੁਪਈਏ ਮਿਲਦੇ ਆ, BSNL ਦੇ 4, ਤੇ BSNL combo ਜਿਹੜਾ ਜੇ ਟੌਪ ਅਪ ਕਰਦੇ ਹਾਂ ਤਾਂ 4 ਰੁਪਈਏ, ਜੇ ਕੰਬੋ ਹੁੰਦਾ ਜਿਸ ਤਰ੍ਹਾਂ ਕਿ ਕੋਈ ਮੰਨ ਕੇ ਚੱਲੋ ਆਪਾਂ ਡਾਟੇ ਵਾਲਾ ਕੋਈ ਰੀਚਾਰਜ ਕਰਦੇ ਹਾਂ ਜਾਂ ਕਾਲਿੰਗ ਵਾਲਾ, ਤਾਂ ਉਹ 'ਤੇ ਵੀ ਆਪਾਂ ਨੂੰ 4 ਰੁਪਈਏ ਆਉਂਦੇ ਆ। ਸੋ ਬਾਕੀ ਜਿਹੜੇ ਮਾਰਜਨ ਦਿੱਤੇ ਆ ਉਹ ਵੀ ਤੁਸੀਂ ਦੇਖ ਲਿਓ। ਤੇ ਇੱਥੇ ਤੁਸੀਂ ਮੈਂ ਰਿਪੋਰਟ ਵੀ ਤੁਹਾਨੂੰ ਕੱਢ ਕੇ ਦਿਖਾ ਦਿੰਦਾ ਇੱਕ ਵਾਰੀ ਕਿ ਦੇਖੋ, ਜਿਵੇਂ ਹੁਣ ਇਹਨਾਂ ਦਾ 299 ਰੁਪਈਆ ਦਾ ਰੀਚਾਰਜ ਕੀਤਾ ਸੀ ਤਾਂ ਆਪਾਂ ਨੂੰ 4 ਰੁਪਈਏ 49 ਪੈਸੇ ਆਪਾਂ ਨੂੰ ਪ੍ਰੋਫਿਟ ਮਿਲਿਆਗਾ। ਤੇ ਇਸ ਤਰ੍ਹਾਂ ਹੀ ਆਪਾਂ 179 ਵਾਲਾ ਰੀਚਾਰਜ ਕੀਤਾ ਸੀਗਾ, 2 ਰੁਪਈਏ 69 ਪੈਸੇ ਆਪਾਂ ਨੂੰ ਪ੍ਰੋਫਿਟ ਮਿਲਿਆ, ਨਾਲ ਆਪਾਂ ਨੂੰ ਫਾਇਦਾ ਹੋਇਆ। ਕਿਉਂਕਿ ਜੇਕਰ ਆਪਾਂ ਕਿਸੇ ਦੁਕਾਨਦਾਰ ਤੋਂ ਕਰਵਾਉਣੇ ਆ ਤਾਂ 179 ਦੀ ਬਜਾਏ ਉਹ ਆਪਾਂ ਤੋਂ 190 ਰੁਪਈਏ ਲੈ ਲੈਂਦਾ, 180 ਦੀ ਥਾਂ 'ਤੇ 190 ਰੁਪਈਏ ਲੈ ਲੈਂਦਾ। ਸੋ ਬਹੁਤ ਹੀ ਵਧੀਆ ਐਪ ਆ ਜੀ ਇਹ, ਤੇ ਜਿੰਨਾ ਵੱਡਾ ਰੀਚਾਰਜ ਹੋਊਗਾ ਤੇ ਉਨੇ ਹੀ ਜ਼ਿਆਦਾ ਪੈਸੇ ਹੋਣਗੇ। ਜਿਸ ਤਰ੍ਹਾਂ ਇਹ 549 ਰੁਪਈਆਂ ਦਾ 550 ਰੁਪਏ ਵਾਲਾ ਰੀਚਾਰਜ ਕੀਤਾ ਆਪਾਂ, ਤਾਂ ਇਹਦੇ ਆਪਾਂ ਨੂੰ 8 ਰੁਪਏ 24 ਪੈਸੇ ਆਪਾਂ ਨੂੰ ਪ੍ਰੋਫਿਟ ਹੋਇਆ। ਸੋ ਬਹੁਤ ਹੀ ਵਧੀਆ ਰੀਚਾਰਜ ਆ ਜੀ ਇਹ ਐਪ ਆ, ਸੌਰੀ। ਤਾਂ ਤੁਸੀਂ ਇਹ ਜਿਹੜਾ ਐਪ ਆ ਜੀ ਉਹ ਰੀਚਾਰਜ ਪੇ ਹੈਗਾ, ਤੇ ਜੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਰੀਚਾਰਜ ਦੇ ਵਿੱਚ, ਕਈ ਵਾਰੀ ਫੇਲਡ ਹੋ ਜਾਂਦਾ ਰੀਚਾਰਜ, ਤਾਂ ਤੁਸੀਂ ਇਹਨਾਂ ਦਾ ਨੰਬਰ ਵੀ ਦਿੱਤਾ ਹੋਇਆ, ਤੁਸੀਂ ਨੋਟ ਕਰ ਸਕਦੇ ਹੋ। WhatsApp ਤੇ ਤੁਸੀਂ ਜਾ ਕੇ ਇਹਨਾਂ ਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਵੀ ਸਾਨੂੰ ਆਹ ਪ੍ਰੋਬਲਮ ਆ ਰਹੀ ਹੈ, ਤਾਂ ਇਹ ਨਾਲ ਦੀ ਨਾਲ ਉਹਦਾ ਜਿਹੜਾ ਸੋਲੂਸ਼ਨ ਆ ਉਹ ਕਰ ਦਿੰਦੇ ਆ। ਸੋ ਬਹੁਤ ਹੀ ਵਧੀਆ ਐਪ ਆ ਜੀ, ਜ਼ਰੂਰ ਇੰਸਟਾਲ ਕਰੋ।
ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਜੀ। ਆਪਣੇ ਫੇਸਬੁੱਕ ਪੇਜ ਵਿੱਕੀ ਕੋਲੋਕੇ ਨੂੰ ਫੋਲੋ ਕਰ ਲਓ ਤੇ ਆਪਣਾ ਚੈਨਲ ਬਣਿਆ ਹੋਇਆ ਇੱਕ Manraj E Service YouTube ਤੇ, ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਪੋਸਟਾਂ ਦੀ ਜਾਣਕਾਰੀ ਉਸ ਚੈਨਲ ਤੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਵੀਡੀਓ ਨੂੰ ਦੇਖਣ ਦੇ ਲਈ ਅਤੇ ਆਪਣੇ ਪੇਜ ਨੂੰ ਫੋਲੋ ਕਰਨ ਦੇ ਲਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ ਤੁਹਾਡਾ ਧੰਨਵਾਦ ਜੀ।